ਫੋਨ ਆਉਂਦੇ ਸੀਗੇ, ਸਾਡੇ ਨਾਲ ਵਧੀਆ ਗੱਲ ਕਰਦਾ ਸੀਗਾ। 2 ਸਾਲ ਹੋ ਗਏ ਸੀਗੇ ਉਹਨੂੰ ਗਏ ਨੂੰ, ਕਦੇ ਕੋਈ ਉਹਨੇ ਉਹੋ ਜਿਹੀ 19-21 ਵਾਲੀ ਗੱਲ ਹੀ ਨਹੀਂ ਕੀਤੀ। ਵੀ ਉਹਦਾ ਫਰੈਂਡ ਦਾ ਫੋਨ ਆਇਆ ਵੀ ਤੁਹਾਡੇ ਬੰਦੇ ਨੇ ਆਹ ਸਟੈਪ ਚੁੱਕ ਲਿਆ ਵਾ, ਉਹਨੇ ਆਪਣੇ ਪਰਨੇ ਨਾਲ ਹੀ ਫਾਇਲ ਲੈ ਲਿਆ ਜੀ। ਬਾਅਦ 'ਚੋਂ ਸਾਨੂੰ ਪੁਲਿਸ ਦਾ ਵੀ ਫੋਨ ਆਇਆ, ਉਹ ਕਹਿੰਦੇ ਵੀ ਹਾਂ ਇਹ ਗੱਲ ਸੱਚੀ ਹੈ। ਪੂਰੀ ਹੱਸ ਕੇ ਗੱਲ ਕਰਦਾ ਸੀ ਬਈ ਜਦੋਂ ਵੀ ਕਰਦਾ ਸੀਗਾ। ਉਹਦੇ ਫਰੈਂਡ ਨੇ ਵੀ ਸਾਨੂੰ ਇਹੀ ਦੱਸਿਆ ਵੀ ਸਾਨੂੰ ਜਦੋਂ ਉੱਥੇ ਮਿਲਦਾ ਸੀਗਾ ਵੀ ਵਧੀਆ ਹੱਸ ਕੇ ਮਿਲਦਾ ਸੀਗਾ, ਕੋਈ ਉਹ ਟੈਨਸ਼ਨ ਵਾਲੀ ਗੱਲ ਕਰਦਾ ਹੀ ਨਹੀਂ ਸੀਗਾ।
ਮਤਲਬ ਨਾਲ ਦਿਆਂ ਨੂੰ ਵੀ ਨਹੀਂ ਪਤਾ ਲੱਗਣ ਦਿੱਤਾ ਕੋਈ?
ਨਹੀਂ, ਜਮਾਂ ਹੀ ਨਹੀਂ। ਹਾਂਜੀ, ਕੰਮ ਤਾਂ ਮਿਲ ਨਹੀਂ ਰਿਹਾ ਸੀ ਅਤੇ ਇੱਕ ਸਮੈਸਟਰ ਰਹਿੰਦਾ ਸੀਗਾ ਜੀ ਉਹਦਾ। ਕੰਮ ਦੀ ਟੈਨਸ਼ਨ ਅਤੇ ਇੱਕ ਪੜ੍ਹਾਈ ਦੀ ਟੈਨਸ਼ਨ ਲੈ ਗਏ, ਤਾਂ ਕਰਕੇ ਆਪਾਂ ਡਿਪਰੈਸ਼ਨ ਕਹਿ ਸਕਦੇ ਹਾਂ ਲਾਈਕ। ਮੇਰਾ ਭਰਾ ਇਕੱਲਾ ਸੀਗਾ ਘਰੇ, ਇਹਨੇ ਮੈਨੂੰ ਲੱਗਦਾ ਲਗਭਗ 11 ਕੁ ਵਜੇ ਇਹ ਕੰਮ ਕੀਤਾ ਜੀ। 2:30 ਵਜੇ ਜਾ ਕੇ ਬੋਡੀ ਨੂੰ ਲਾਹੁੰਦੇ ਆ ਉਹ ਗੈਰਾਜ 'ਚ ਹੀ। ਮੈਨੂੰ ਕਹਿੰਦਾ ਸੀ ਵੀ ਮੈਂ ਮਹੀਨੇ ਕੁ ਤੱਕ ਆਊਂਗਾ, ਵੀ ਤੁਸੀਂ ਮੈਨੂੰ ਲੈਣ ਆ ਜਿਓ। ਇੰਨੀ ਉਹਨੇ ਗੱਲ ਕਹੀ ਸੀ ਮੈਨੂੰ, ਮੈਂ ਕਿਹਾ ਵੀ ਮੈਂ ਲੈਣ ਆ ਜਾਊਂਗਾ ਤੁਹਾਨੂੰ। ਅਸੀਂ ਉਹਨੂੰ ਕਿਹਾ ਵੀ ਸੀ ਜੇ ਤੇਰਾ ਨਹੀਂ ਜੀਅ ਲੱਗਦਾ ਵੀ ਸਾਨੂੰ ਦੱਸ ਦੇ, ਅਸੀਂ ਤੇਰੀ ਇੱਧਰ ਦੀ ਟਿਕਟ ਕਰਾ ਦਿੰਦੇ ਹਾਂ, ਵੀ ਤੂੰ ਇੱਧਰ ਆ ਜਾ।
ਉਹ ਵੀ ਆ, ਕੋਈ ਫੈਮਿਲੀ ਵੱਲੋਂ ਕੋਈ ਪ੍ਰੈਸ਼ਰ ਨਹੀਂ ਸੀ ਉਹਦੇ 'ਤੇ ਵੀ ਜਾਂ ਤੂੰ ਕੰਮ ਕਿਉਂ ਨਹੀਂ ਕਰਦਾ ਜਾਂ ਤੂੰ ਸਾਨੂੰ ਇੱਧਰ ਪੈਸੇ ਨਹੀਂ ਭੇਜਦਾ, ਵੀ ਉਹ ਜਿਹਾ ਕੋਈ ਪ੍ਰੈਸ਼ਰ ਨਹੀਂ ਸੀ ਬਈ 1% ਵੀ।
ਕਈ ਵਾਰ ਇਹ ਵੀ ਹੁੰਦਾ ਬਿਲਕੁਲ।
ਸਗੋਂ ਇੱਧਰੋਂ ਇਹ ਗੱਲ ਹੋਈ ਸੀ, ਇਹਦਾ ਉਹਦੇ ਇੱਕ ਪੇਪਰ ਦੀ ਰੀਪੇਅਰ ਆ ਗਈ ਸੀ, ਇਹ ਵੀ ਗੱਲ ਹੋਈ ਸੀ ਉਦੋਂ ਵੀ ਜੇ ਤੇਰਾ ਹੈਗੀ ਆ ਕੋਈ ਦੱਸ ਦੇ, ਜੇ ਲੋੜ ਆ ਤੈਨੂੰ ਤੂੰ ਦੱਸ, ਅਸੀਂ ਭੇਜਦੇ ਹਾਂ। ਇਹਨਾਂ ਨਾਲ ਵੀ ਅੱਗੇ ਵੀ ਐਂ ਕਰ ਦਿੰਦਾ ਵੀ ਥੱਕਿਆ ਥੁੱਕਿਆ ਹੁੰਦਾ ਸੀ ਉਹ, ਬਸ ਐਂ ਸਿੱਧਾ ਹੀ ਫੋਨ ਕੱਟ ਦਿੰਦਾ ਵੀ ਚੱਲ ਮੈਂ ਸੁਬਾਹ ਕਰਦਾ। ਅਤੇ ਇਹਨਾਂ ਨਾਲ ਅਸੀਂ ਚੱਲ ਸੁਬਾਹ ਕਰ ਹੀ ਲਊਗਾ ਫੋਨ, ਮਤਲਬ ਆਪਣੇ ਇੱਧਰ ਰਾਤ ਸੀ, ਉੱਧਰ ਤਾਂ ਸੁਬਾਹ ਹੀ ਸੀ। ਅਤੇ ਇਹਨਾਂ ਨੂੰ ਅਸੀਂ ਚਲੋ ਕੋਈ ਜਾਂ ਕੰਮ ਤੋਂ ਆਇਆ ਹੋਊਗਾ ਵੀ ਆਪੇ ਸੁਬਾਹ ਕਾਲ ਕਰ ਲਊਗਾ। ਅਤੇ ਉਦੋਂ ਵੀ ਫੁੱਫੜ ਵਰਗੇ ਨੇ ਇਹ ਵੀ ਕਿਹਾ ਵੀ ਜੇ ਤੈਨੂੰ ਕੋਈ ਕੰਮ ਨਹੀਂ ਹੁੰਦਾ ਤੂੰ ਵੀ ਇਹ ਵੀ ਨਹੀਂ ਆਪਾਂ ਵੀ ਤੂੰ ਜੋ ਤੇਰਾ ਜੇ ਨਹੀਂ ਜੀਅ ਲੱਗਦਾ ਤੂੰ ਦਫਾ ਕਰ ਆ ਜਾ, ਟਿਕਟ ਤੇਰੀ ਕਰਵਾ ਦਿੰਦੇ। ਇਹ ਵੀ ਨਹੀਂ ਵੀ ਕੋਈ ਘਰੋਂ ਉਹਨੂੰ ਕੋਈ ਟੈਨਸ਼ਨ ਹੋਊਗੀ ਜਾਂ ਮੈਨੂੰ ਘਰ ਦੇ ਕੀ ਕਹਿਣਗੇ, ਵੀ ਕੋਈ ਫੈਮਿਲੀ ਇਹ ਤਾਂ ਹੈ ਨਹੀਂ ਕੋਈ ਪੈਸੇ ਪਿੱਛੇ ਜੇ ਆਪਾਂ ਕਹਿ ਦਈਏ ਆਪਾਂ ਨੂੰ ਇੱਧਰੋਂ ਪ੍ਰੈਸ਼ਰ, ਕੋਈ ਉਹ ਜਿਹਾ ਨਹੀਂ ਸੀ। ਬਸ ਉਹ ਆਪਦੇ ਮਨ 'ਚ ਹੀ ਕੋਈ ਡਿਪਰੈਸ਼ਨ ਲੈ ਗਿਆ, ਗੱਲ ਕੋਈ ਦੱਸੀ ਨਹੀਂ।
ਫਰੀਦਕੋਟ ਜ਼ਿਲ੍ਹੇ ਦੇ ਪਿੰਡ ਪੱਕੇ ਦਾ ਇੱਕ ਨੌਜਵਾਨ ਜੋ 2 ਸਾਲ ਪਹਿਲਾਂ ਕੈਨੇਡਾ ਜਾਂਦਾ ਆ, ਇੱਕ ਮੰਦਭਾਗੀ ਖਬਰ ਆਉਂਦੀ ਹੈ ਕਿ ਉਸ ਨੌਜਵਾਨ ਨੇ ਉੱਥੇ ਆਪਣੇ ਆਪ ਨੂੰ ਖਤਮ ਕਰ ਲਿਆ, ਖੁਦਕੁਸ਼ੀ ਕਰ ਲਈ। ਪੂਰਾ ਮਾਮਲਾ ਕੀ ਹੈ, ਕੀ ਕਾਰਨ ਬਣਦਾ ਹੈ? ਸਾਡੇ ਨਾਲ ਪਰਿਵਾਰ ਹੈ ਉਸ ਵੀਰ ਦਾ, ਭਰਾ ਆ, ਨਾਲ ਰਿਸ਼ਤੇਦਾਰ ਨੇ, ਹੋਰ ਪਿੰਡ ਦੇ ਵੀਰ ਨੇ। ਬਈ ਜਿਹੜੀ ਘਟਨਾ ਵਾਪਰੀ ਹੈ, ਕੀ ਹੋਇਆ ਪਹਿਲਾਂ ਤਾਂ ਸਾਰਾ ਉਹ ਦੱਸੋ ਜੀ।
ਕੁਛ ਨਹੀਂ ਬਈ, ਫੋਨ ਆਉਂਦੇ ਸੀਗੇ, ਸਾਡੇ ਨਾਲ ਵਧੀਆ ਗੱਲ ਕਰਦਾ ਸੀਗਾ। 2 ਸਾਲ ਹੋ ਗਏ ਸੀਗੇ ਉਹਨੂੰ ਗਏ ਨੂੰ, ਸਟੱਡੀ ਵੀਜ਼ੇ 'ਤੇ ਗਿਆ ਸੀਗਾ, 2 ਸਾਲ ਦਾ ਉਹਦਾ ਵੀਜ਼ਾ ਸੀਗਾ ਅਤੇ 21 ਸਾਲ ਮੈਨੂੰ ਲੱਗਦਾ ਉਹਦੀ ਉਮਰ ਸੀਗੀ ਸ਼ਾਇਦ।
ਜੀ।
ਅਤੇ ਸਾਡੇ ਨਾਲ ਵੀ ਵਧੀਆ ਗੱਲਾਂ ਕਰਦਾ ਸੀ ਹੱਸ ਹੱਸ, ਕਦੇ ਕੋਈ ਉਹਨੇ ਉਹੋ ਜਿਹੀ 19-21 ਵਾਲੀ ਗੱਲ ਹੀ ਨਹੀਂ ਕੀਤੀ। ਜਦੋਂ ਵੀ ਮਿਲਦਾ ਸੀ, ਮਤਲਬ ਕਿ ਫੋਨ 'ਤੇ ਗੱਲ ਕਰਦਾ ਸੀ, ਵੀਡੀਓ ਕਾਲ 'ਤੇ ਹੱਸ ਕੇ ਗੱਲ ਕਰਦਾ ਸੀ ਬਈ।
ਠੀਕ ਹੈ।
ਹਾਂਜੀ।
ਤੇ ਕੀ ਬਾਈ ਜਦੋਂ ਤੁਹਾਨੂੰ ਪਤਾ ਕਿੱਥੋਂ ਲੱਗਦਾ, ਕਿ ਕਿਸੇ ਦਾ ਫੋਨ ਆਉਂਦਾ ਜਾਂ ਕੀ ਦੱਸਦੇ ਨੇ ਤੁਹਾਨੂੰ?
ਬਈ ਉਹਦੇ ਫਰੈਂਡ ਦਾ ਫੋਨ ਆਉਂਦਾ ਸਾਨੂੰ ਵੀ ਜਿੱਥੇ ਉਹ ਮੁੰਡੇ ਰਹਿੰਦੇ ਸੀਗੇ ਇਕੱਠੇ, ਵੀ ਉਹਦੇ ਫਰੈਂਡ ਦਾ ਫੋਨ ਆਇਆ ਵੀ ਤੁਹਾਡੇ ਬੰਦੇ ਨੇ ਆਹ ਸਟੈਪ ਚੁੱਕ ਲਿਆ ਵਾ। ਕੇਰਾਂ ਤਾਂ ਬਈ ਸਾਨੂੰ ਯਕੀਨ ਨਹੀਂ ਹੋਇਆ, ਬਾਅਦ 'ਚੋਂ ਉਹਨਾਂ ਨੇ ਕਿਹਾ ਵੀ ਇਹ ਤੁਹਾਡੀ ਖਬਰ ਸੱਚੀ ਆ।
ਬਾਅਦ 'ਚੋਂ ਸਾਨੂੰ ਪੁਲਿਸ ਦਾ ਵੀ ਫੋਨ ਆਇਆ, ਉਹ ਕਹਿੰਦੇ ਵੀ ਹਾਂ ਇਹ ਗੱਲ ਸੱਚੀ ਹੈ।
ਹੂੰ। ਉਹਨਾਂ ਨੂੰ ਬਈ ਕਦੋਂ ਕਿੱਥੋਂ ਪਤਾ ਲੱਗਦਾ?
ਉਹ ਬਈ ਕੰਮ 'ਤੇ ਗਏ ਸੀਗੇ ਸਾਰੇ, ਮੇਰਾ ਭਰਾ ਇਕੱਲਾ ਸੀਗਾ ਘਰੇ ਅਤੇ ਇਹਨੇ ਮੈਨੂੰ ਲੱਗਦਾ ਲਗਭਗ 11 ਕੁ ਵਜੇ ਇਹ ਕੰਮ ਕੀਤਾ ਜੀ।
ਹੂੰ। ਹੂੰ। ਠੀਕ ਹੈ।
ਅਤੇ ਪੁਲਿਸ ਨੂੰ ਜਾ ਕੇ 2:30 ਵਜੇ ਬੋਡੀ ਦੀ ਇਨਫੋਰਮੇਸ਼ਨ ਮਿਲਦੀ ਹੈ ਵੀ 2:30 ਵਜੇ ਜਾ ਕੇ ਬੋਡੀ ਨੂੰ ਲਾਹੁੰਦੇ ਆ ਉਹ।
ਹੂੰ। ਕਿੱਥੇ ਸੀ ਬਈ ਮਤਲਬ?
ਗੈਰਾਜ 'ਚ ਹੀ।
ਗਰਾਜ ਦੇ ਵਿੱਚ ਕੀ ਕੀਤਾ ਸੀ, ਕਿਸ ਤਰੀਕੇ ਨਾਲ?
ਹਾਂਜੀ। ਉਹਨੇ ਆਪਣੇ ਪਰਨੇ ਨਾਲ ਹੀ ਫਾਹਾ ਲੈ ਲਿਆ ਜੀ।
ਠੀਕ ਹੈ।
ਹਾਂਜੀ।
ਬਈ ਮਤਲਬ ਤੁਸੀਂ ਇਹ ਕਿ ਹੱਸ ਖੇਡ ਕੇ ਗੱਲਬਾਤ ਕਰਦਾ ਸੀ, ਤੁਹਾਡੀ ਗੱਲ ਕਿੱਦਣ ਹੁੰਦੀ ਆਖਰੀ ਵਾਰ ਉਹਦੇ ਨਾਲ?
ਮੇਰੀ ਬਈ 29 ਤਰੀਕ ਨੂੰ।
ਠੀਕ ਹੈ, 29 ਨੂੰ।
ਹਾਂਜੀ ਬਈ, ਮੈਨੂੰ ਫੋਨ ਆਉਂਦਾ ਵੀ ਵਧੀਆ ਹੱਸ ਕੇ ਗੱਲਾਂ ਕਰਦਾ ਬਈ, ਉਹਨੇ ਮਾੜੀ ਜਿਹੀ ਵੀ ਨਹੀਂ ਸਾਨੂੰ ਹਿੰਟ ਵੀ ਦਿੱਤਾ ਵੀ ਮੈਨੂੰ ਕੋਈ ਦੁੱਖ ਤਕਲੀਫ ਆ।
ਹੂੰ। ਹੂੰ।
ਪੂਰੀ ਹੱਸ ਕੇ ਗੱਲ ਕਰਦਾ ਸੀ ਬਈ ਜਦੋਂ ਵੀ ਕਰਦਾ ਸੀਗਾ। ਉਹਦੇ ਫਰੈਂਡ ਨੇ ਵੀ ਸਾਨੂੰ ਇਹੀ ਦੱਸਿਆ ਵੀ ਸਾਨੂੰ ਜਦੋਂ ਉੱਥੇ ਮਿਲਦਾ ਸੀਗਾ ਵੀ ਵਧੀਆ ਹੱਸ ਕੇ ਮਿਲਦਾ ਸੀਗਾ, ਕੋਈ ਉਹ ਟੈਨਸ਼ਨ ਵਾਲੀ ਗੱਲ ਕਰਦਾ ਹੀ ਨਹੀਂ ਸੀਗਾ।
ਮਤਲਬ ਨਾਲ ਦਿਆਂ ਨੂੰ ਵੀ ਨਹੀਂ ਪਤਾ ਲੱਗਣ ਦਿੱਤਾ ਕੁਝ?
ਨਹੀਂ ਜੀ, ਜਮਾਂ ਹੀ ਨਹੀਂ।
ਹੂੰ। ਕੀ ਕਾਰਨ ਕੀ ਸੀ ਮੁੱਖ, ਮਤਲਬ ਕਿਵੇਂ ਪਤਾ ਲੱਗਿਆ ਕਿ ਕਿਉਂ ਇਹ ਸਟੈਪ ਚੁੱਕਣਾ ਪਿਆ ਉਸ ਵੀਰ ਨੂੰ?
ਇਹਦਾ ਹੀ ਹਜੇ ਪੁਲਿਸ ਉੱਧਰ ਇਨਵੈਸਟੀਗੇਸ਼ਨ ਕਰ ਰਹੀ ਹੈ ਜੀ, ਆਪਾਂ ਤਾਂ ਕੁਛ ਨਹੀਂ ਕਹਿ ਸਕਦੇ ਹਜੇ।
ਹੂੰ। ਹੂੰ।
ਪੁਲਿਸ ਇਨਵੈਸਟੀਗੇਸ਼ਨ ਕਰ ਰਹੀ ਹੈ ਜੀ ਉੱਧਰ, ਉਹੀ ਦੱਸਣਗੇ ਜੀ।
ਹੂੰ।
ਊਂ ਘਰੋਂ ਬਾਹਰ ਘੱਟ ਹੀ ਨਿਕਲਦਾ ਸੀ, ਘਰੇ ਹੀ ਰਹਿੰਦਾ ਸੀਗਾ।
ਠੀਕ ਹੈ।
ਹਾਂਜੀ।
ਜਿਵੇਂ ਖਬਰ ਦੇ ਵਿੱਚ ਇਹ ਆ ਰਿਹਾ ਕਿ ਕੰਮ ਕਾਰਨ ਸੀਗਾ ਵੀ ਕੰਮ ਨਹੀਂ ਮਿਲ ਰਿਹਾ ਜਾਂ ਤੰਗ ਪਰੇਸ਼ਾਨ ਸੀ।
ਹਾਂਜੀ, ਕੰਮ ਤਾਂ ਮਿਲ ਨਹੀਂ ਰਿਹਾ ਸੀ ਅਤੇ ਇੱਕ ਸਮੈਸਟਰ ਰਹਿੰਦਾ ਸੀਗਾ ਜੀ ਉਹਦਾ, ਅਤੇ ਕੰਮ ਤਾਂ ਮਿਲਦਾ ਨਹੀਂ ਸੀ, ਘਰੇ ਰਹਿੰਦਾ ਸੀਗਾ।
ਹੂੰ।
ਇੱਕ ਉਹਦੀ ਟੈਨਸ਼ਨ ਟੁਨਸ਼ਨ ਲੈ ਗਿਆ ਜੀ, ਨਾ ਹੀ ਉਹਨੇ ਸਾਨੂੰ ਵੀ ਇੱਧਰ ਦੱਸਿਆ।
ਹੂੰ।
ਕੰਮ ਦੀ ਟੈਨਸ਼ਨ ਅਤੇ ਇੱਕ ਪੜ੍ਹਾਈ ਦੀ ਟੈਨਸ਼ਨ ਲੈ ਗਏ, ਤਾਂ ਕਰਕੇ ਆਪਾਂ ਡਿਪਰੈਸ਼ਨ ਕਹਿ ਸਕਦੇ ਹਾਂ ਲਾਈਕ।
ਹੂੰ। ਮਤਲਬ ਜਿਹੜਾ ਪਰਿਵਾਰ ਨੇ ਭੇਜਿਆ ਹੋਊਗਾ ਜਦੋਂ ਬਾਹਰ, ਉਹਦਾ ਕਾਰਨ ਕੀ ਸੀ? ਮਤਲਬ ਘਰ ਦੇ ਹਾਲਾਤ ਉੱਦਾਂ ਦੇ ਸੀਗੇ ਜਾਂ ਉਹਨੇ ਸੋਚਿਆ ਹੋਣਾ ਜਾਂ ਕਿਉਂ ਉਹਨੇ ਚੁਣਿਆ ਬਾਹਰ ਜਾਣ ਦਾ ਰਸਤਾ?
ਨਹੀਂ, ਉਹਦੇ ਸਾਰੇ ਫਰੈਂਡ ਬਾਹਰ ਸੀਗੇ, ਉਹਨੂੰ ਵੀ ਐਂ ਸੀ ਵੀ ਮੈਂ ਉਹਨਾਂ ਨਾਲ ਉੱਥੇ ਵਧੀਆ ਘੁਲ ਮਿਲ ਜਾਊਂਗਾ, ਉਹ ਤਾਂ ਕਰਕੇ ਗਿਆ ਸੀ ਜੀ ਬਾਹਰ।
ਹੂੰ। ਹੂੰ। ਸਟੱਡੀ ਕਰਨ ਗਿਆ ਸੀ।
ਹਾਂਜੀ, ਸਟੱਡੀ ਕਰਨ ਗਿਆ ਸੀ।
ਠੀਕ ਹੈ। ਮਤਲਬ ਜੀ ਬਾਈ।
ਚੰਗੇ ਫਿਊਚਰ ਲਈ ਕਰਦਾ ਸੀ ਵੀਰੇ ਉਹ ਤਾਂ। ਚਲੋ ਹੈ ਨਾ, ਕੋਈ ਆਪਾਂ ਉਹ ਨਹੀਂ ਕਹਿ ਸਕਦੇ ਵੀ ਆਪਾਂ ਇਕੱਲੇ ਵੀ ਜਾਂ ਇਕੱਲੇ ਪੈਸੇ ਲਈ ਹੈ ਨਾ, ਵੀ ਉਹ ਚੀਜ਼ ਲਈ ਨਹੀਂ ਸੀ, ਵੀ ਆਪਦੇ ਘਰੇ ਵਧੀਆ ਸੀ।
ਹੂੰ। ਜੀ।
ਕੋਈ ਆਪਾਂ ਉਹ ਨਹੀਂ ਕਹਿ ਸਕਦੇ ਵੀ ਚਲੋ ਹੈ ਤਾਂ ਛੋਟੇ ਜ਼ਿਮੀਂਦਾਰਾਂ 'ਚ ਹੀ ਆਪਾਂ ਹੈ ਨਾ, ਪਰ ਇਹ ਜੀ ਆਪਾਂ ਉਹ ਨਹੀਂ ਕਹਿ ਸਕਦੇ ਵੀ ਜਾਂ ਬਾਹਲੇ ਤੰਗ ਸੀ ਜਾਂ ਹੈ ਨਾ, ਵੀ ਆਪਦੇ ਘਰੇ ਠੀਕ ਸੀ ਯਾਰ, ਵੀ ਇੱਧਰ ਨੋਰਮਲ ਆਪਾਂ ਨੂੰ ਵੀ ਪਤਾ ਹੀ ਹੈ ਵੀ ਉਹ ਚੀਜ਼ ਕੋਈ ਗੱਲ ਉੱਦਾਂ ਦੀ ਨਹੀਂ ਸੀ, ਬਸ ਵੀ ਚੰਗੇ ਫਿਊਚਰ ਲਈ ਸੀ ਵੀ ਚਲੋ ਉੱਥੇ ਜੇ ਮੈਂ ਕੁਛ ਬਣ ਜੂੰਗਾ।
ਜੀ। ਹੂੰ। ਹੂੰ।
ਇੱਥੇ ਵੀ ਜੇ ਮੈਂ ਕੁਛ ਪੜ੍ਹ ਲਿਖ ਗਿਆ, ਅਗਾਂਹ ਵੀ ਕੋਰਸ ਕਰੀ ਗਿਆ, ਕੋਈ ਜੋਬ ਮਿਲਣ ਦੇ ਚਾਂਸ ਤਾਂ ਹੈ ਨਹੀਂ ਗੇ, ਫੇਲੀਅਰ ਹੀ ਹੈ।
ਬਿਲਕੁਲ।
ਜੇ ਮੰਨ ਕੋਈ ਜੋਬ ਮਿਲਣ ਦੇ ਚਾਂਸ ਵੀ ਆ, ਕੋਈ ਮੰਨ ਲਓ ਕੋਟਾ ਜਿਹੜਾ ਦੂਸਰਾ ਉਹਨਾਂ ਦੀ ਪਹਿਲ ਹੁੰਦੀ ਹੈ, ਜੇ ਮਤਲਬ ਪ੍ਰਾਈਵੇਟ ਜੋਬ ਹੁੰਦੀ ਹੈ ਇਕੱਲੀ, ਉਹ ਪ੍ਰਾਈਵੇਟ ਜੋਬ ਤੁਹਾਨੂੰ ਵੀ ਪਤਾ ਹੀ ਹੈ ਕਿੱਦਾਂ ਹੁੰਦਾ ਹੈ ਨਾ, ਵੀ ਕਿੰਨਾ ਹਾਰਡ ਵਰਕ ਹੁੰਦਾ, ਅਤੇ ਫਿਰ ਵੀ ਉਨੀ ਕੋਈ ਮਿਹਨਤ ਦਾ ਮੁੱਲ ਨਹੀਂ ਮਿਲਦਾ।
ਹੂੰ। ਹੂੰ। ਬਿਲਕੁਲ। ਹੂੰ। ਜਿੱਦਾਂ ਬਾਈ ਉਹ ਕਹਿੰਦੇ ਕਿ ਕਿਸੇ ਨੂੰ ਦੱਸਦਾ ਨਹੀਂ ਸੀਗਾ, ਪਰਿਵਾਰ ਦੇ ਨਾਲ ਵੀ ਨਹੀਂ ਕਦੇ ਗੱਲਬਾਤ ਕੀਤੀ ਕਿ ਮੈਨੂੰ ਮੁਸ਼ਕਲ ਆ, ਕੋਈ ਤੰਗ ਪਰੇਸ਼ਾਨੀ ਉੱਥੇ?
ਨਹੀਂ ਵੀਰੇ, ਪਰਿਵਾਰ ਨਾਲ ਤਾਂ ਕਦੇ ਕੋਈ ਗੱਲ ਨਹੀਂ ਹੋਈ। ਮੰਨ ਕੇ ਚੱਲੋ ਹੁਣ ਘਰੇ ਆਪਾਂ ਕਹਿ ਦਿੰਦੇ ਹੁਣ ਮਾਂ ਪਿਓ ਤੋਂ ਵੱਧ ਕੋਈ ਨਹੀਂ ਜਾਣਦਾ ਆਪਦੇ ਬੱਚੇ ਨੂੰ, ਉਹਨਾਂ ਨੂੰ ਵੀ ਉਹ ਚੀਜ਼ ਕਦੇ ਫੀਲ ਹੋਈ ਨਹੀਂ ਕਦੇ ਵੀ, ਜਾਂ ਵੀ ਇਹ ਚੀਜ਼ਾਂ ਇਹ ਆਏ ਆ ਹੈ ਨਾ, ਵੀ ਉਹ ਨੋਰਮਲ ਆਪਾਂ ਕਰਦੇ ਨਾ ਵੀ ਕੰਮ ਜਾਂਦਾ ਕਿਤੇ ਵੀ ਮੈਨੂੰ ਅੱਜ ਕੰਮ ਨਹੀਂ ਮਿਲਿਆ ਵੀ ਜਾਂ ਉਹ ਕੱਲ੍ਹ ਨੂੰ ਬੁਲਾਉਣਗੇ ਹੈ ਨਾ, ਵੀ ਉਹ ਚੀਜ਼ ਹੀ ਕੋਈ ਉੱਦਾਂ ਦਾ ਕੋਈ ਗੱਲ ਕਿਸੇ ਨਾਲ ਕੋਈ ਗੱਲ ਹੋਈ ਨਹੀਂ।
ਜੀ।
ਕੋਈ ਉਹ ਵੀ ਆ, ਕੋਈ ਫੈਮਿਲੀ ਵੱਲੋਂ ਕੋਈ ਪ੍ਰੈਸ਼ਰ ਨਹੀਂ ਸੀ ਉਹਦੇ 'ਤੇ ਵੀ ਜਾਂ ਤੂੰ ਕੰਮ ਕਿਉਂ ਨਹੀਂ ਕਰਦਾ ਜਾਂ ਤੂੰ ਸਾਨੂੰ ਇੱਧਰ ਪੈਸੇ ਨਹੀਂ ਭੇਜਦਾ, ਵੀ ਉਹ ਜਿਹਾ ਕੋਈ ਪ੍ਰੈਸ਼ਰ ਨਹੀਂ ਸੀ ਬਈ 1% ਵੀ।
ਹੂੰ। ਹੂੰ, ਕਈ ਵਾਰ ਇਹ ਵੀ ਹੁੰਦਾ ਬਿਲਕੁਲ।
ਸਗੋਂ ਇੱਧਰੋਂ ਇਹ ਗੱਲ ਹੋਈ ਸੀ, ਇਹਦਾ ਉਹਦੇ ਇੱਕ ਪੇਪਰ ਦੀ ਰੀਪੇਅਰ ਆ ਗਈ ਸੀ, ਇਹ ਵੀ ਗੱਲ ਹੋਈ ਸੀ ਉਦੋਂ ਵੀ ਜੇ ਤੇਰਾ ਹੈਗੀ ਆ ਕੋਈ ਦੱਸ ਦੇ, ਜੇ ਲੋੜ ਆ ਤੈਨੂੰ ਤੂੰ ਦੱਸ, ਅਸੀਂ ਭੇਜਦੇ ਹਾਂ।
ਹੂੰ। ਠੀਕ ਹੈ।
ਬਾਕੀ ਉੱਥੇ ਸਾਰੇ ਹੀ ਰਿਸ਼ਤੇਦਾਰ, ਕੋਈ ਪਿੰਡ ਦੇ ਬਹੁਤ ਯਾਰ ਬੇਲੀ, ਬਹੁਤ ਬੰਦੇ ਵੀ ਮਤਲਬ ਸਾਰੇ ਹੈਲਪ ਕਰਨ ਵਾਲੇ ਸੀ।
ਹੂੰ।
ਕਿਸੇ ਕੋਲੇ ਕੋਈ ਗੱਲ ਕਰਦਾ ਨਾ, ਸਭ ਕੁਛ ਅਰੇਂਜਮੈਂਟ ਹੁੰਦਾ ਸੀ, ਕੋਈ ਇਹ ਨਹੀਂ ਸੀ। ਜੇ ਮੰਨ ਕੇ ਚੱਲੋ ਉਹਦਾ ਕੋਈ ਡਿਪਰੈਸ਼ਨ ਦਾ ਸ਼ਿਕਾਰ ਹੀ ਸੀ, ਜੇ ਆਪਾਂ ਕਹਿ ਦਈਏ ਕੋਈ ਮੰਨ ਕੇ ਚੱਲੋ ਕੋਈ ਪੇਪਰ ਦਾ ਜਾਂ ਊਂ ਨਿੱਕੀ ਮੋਟੀ ਗੱਲ ਕੋਈ ਜਾਂ ਕੋਈ ਰੈਂਟ ਦਾ ਕਹੀ ਜਾਂਦੇ ਵਿੱਚ ਹੈ ਨਾ, ਕੋਈ $500-700 ਪਿੱਛੇ ਕੋਈ ਬੰਦਾ ਐ ਨਹੀਂ ਕਰਦਾ ਹੁੰਦਾ ਵੀਰੇ।
ਹੂੰ। ਹੂੰ।
ਬਸ ਲਾ ਲਓ ਵੀ ਕੋਈ ਸਟਾਰ ਜਾਂ ਉਹ ਆਪਦੇ ਆਪ 'ਚ ਹੀ ਵੀ ਮੈਨੂੰ ਕੋਈ ਕੰਮ ਨਹੀਂ ਮਿਲਦਾ, ਕੁਛ ਬਣਦਾ ਨਹੀਂ, ਜਿਵੇਂ ਛੋਟੇ ਬੱਚੇ, ਇੱਕ ਸੀ ਬੱਚਾ ਹਜੇ ਕੋਈ ਡਿਪਰੈਸ਼ਨ ਦਾ ਸ਼ਿਕਾਰ ਹੁੰਦਾ ਹੁੰਦਾ, ਮੰਨ ਕੇ ਚੱਲੋ ਵੀ ਪਹਿਲਾਂ ਵੀ ਹੋ ਸਕਦਾ ਕੋਈ ਉਹਦਾ ਇਹ ਚੀਜ਼ ਮਨ ਕਰਦਾ ਹੋਵੇ ਅਤੇ ਪਰ ਇਹ ਆ ਵੀ ਪਹਿਲਾਂ ਕੋਈ ਚਲੋ ਉਹਨੂੰ ਕੋਈ ਟਾਈਮ ਨਹੀਂ ਮਿਲਿਆ, ਕੋਈ ਕੋਲੇ ਸੀ ਹੁੰਦਾ ਵੀ ਹੁਣ ਕੋਈ ਚਲੋ ਉੱਥੇ ਕੋਈ ਹੈ ਨਹੀਂ, ਹੈ ਵੀ ਨਹੀਂ ਸੀ ਕੋਲੇ ਕੋਈ, ਉੱਦਾਂ ਕੋਈ ਗੱਲਬਾਤ ਵੀ ਹੈ ਨਹੀਂ ਜੇ ਆਪਾਂ ਕਹੀਏ ਕਿਸੇ ਨੇ ਕੁਛ ਜਾਂ ਕੋਈ ਗੱਲ ਹੋਈ ਹੋਵੇ।
ਹੂੰ। ਹੂੰ।
ਥੋੜ੍ਹਾ ਟਾਈਮ ਪਹਿਲਾਂ ਘੰਟਾ ਕੁ ਬ੍ਰਦਰ ਨਾਲ ਹੋਈ ਆ ਨੋਰਮਲ, 2 ਕੁ ਮਿੰਟ ਗੱਲ ਹੋਈ, ਕਹਿੰਦਾ ਮੈਂ ਸੁਬਾਹ ਲਾਊਂਗਾ ਹੁਣ, ਕਹਿੰਦਾ ਮੈਂ ਸੁਬਾਹ ਲਾਉਣਾ ਬਸ, ਇੰਨਾ ਕਹਿ ਕੇ ਕੱਟਤਾ। ਇਹਨਾਂ ਨਾਲ ਇਹ ਵੀ ਅੱਗੇ ਵੀ ਐਂ ਕਰ ਦਿੰਦਾ ਵੀ ਥੱਕਿਆ ਥੁੱਕਿਆ ਹੁੰਦਾ ਸੀ ਉਹ, ਬਸ ਐਂ ਸਿੱਧਾ ਹੀ ਫੋਨ ਕੱਟ ਦਿੰਦਾ ਵੀ ਚੱਲ ਮੈਂ ਸੁਬਾਹ ਕਰਦਾ। ਅਤੇ ਇਹਨਾਂ ਨਾਲ ਅਸੀਂ ਚੱਲ ਸੁਬਾਹ ਕਰ ਹੀ ਲਊਗਾ ਫੋਨ, ਮਤਲਬ ਆਪਣੇ ਇੱਧਰ ਰਾਤ ਸੀ, ਉੱਧਰ ਤਾਂ ਸੁਬਾਹ ਹੀ ਸੀ।
ਜੀ।
ਅਤੇ ਇਹਨਾਂ ਨੂੰ ਅਸੀਂ ਚਲੋ ਕੋਈ ਜਾਂ ਕੰਮ ਤੋਂ ਆਇਆ ਹੋਊਗਾ ਵੀ ਆਪੇ ਸੁਬਾਹ ਕਾਲ ਕਰ ਲਊਗਾ। ਉਹ ਸੁਬਾਹ ਫਿਰ ਜਦੋਂ ਕੋਈ ਆਪਾਂ ਨੂੰ ਜੇ ਤਾਂ ਕੋਈ ਮਨ 'ਚ ਹੁੰਦਾ ਜਾਂ ਆਪਾਂ ਨੂੰ ਪਤਾ ਹੁੰਦਾ ਕੋਈ ਟੈਨਸ਼ਨ 'ਚ ਹੈ, ਸੁਬਾਹ ਫਿਰ ਪਹਿਲਾਂ ਇਹ ਫੁੱਫੜ ਵਰਗੇ ਖੇਤ ਗਏ ਸੀ, ਇਹਨਾਂ ਨੂੰ ਫੋਨ 'ਤੇ ਗੱਲ ਹੋਈ, ਬਾਹਰੋਂ ਆਈ। ਪਹਿਲਾਂ ਤਾਂ ਇਹਨਾਂ ਨੇ ਦੋ ਕੁ ਵਾਰ ਗੱਲ ਕਰਕੇ ਇਗਨੋਰ ਕਰਤੀ ਵੀ ਹੁਣ ਜਿਵੇਂ ਸਕੈਮ ਫਰੋਡ ਵਗੈਰਾ ਹੋ ਰਹੇ ਆ ਨਾ, ਵੀ ਤੁਹਾਡਾ ਬੱਚਾ ਵੀ ਫੋਰਨ ਆ ਹੈ ਨਾ, ਵੀ ਉਹਨੂੰ ਜਾਂ ਜੇਲ੍ਹ ਹੋ ਗਈ ਜਾਂ ਇਹ ਹੋ ਗਿਆ।
ਠੀਕ ਹੈ। ਹੂੰ। ਹੂੰ।
ਇਹਨਾਂ ਨੂੰ ਦੋ ਤਿੰਨ ਵਾਰੀ ਤਾਂ ਇਹਨਾਂ ਨੇ ਇਗਨੋਰ ਕੀਤਾ ਨਾ। ਫਿਰ ਫੋਨ ਆਇਆ, ਇਹ ਕਹਿੰਦੇ ਵੀ ਯਾਰ ਸੱਚ ਦੱਸੋ। ਫਿਰ ਉੱਥੇ ਕੋਈ ਮੁੰਡੇ ਇਹਨਾਂ ਦੇ ਪਿੰਡੋਂ ਲਿਆਜੀ ਹੋਰ ਵੀ ਸੀਗੇ, ਉਹਨਾਂ ਨਾਲ ਫਿਰ ਜਦੋਂ ਕੰਟੈਕਟ ਕਰਕੇ ਪਤਾ ਕੀਤਾ, ਫਿਰ ਸਾਨੂੰ ਕਲੀਅਰ ਹੋਈ ਵੀ ਗੱਲ ਸੱਚੀ ਹੈ। ਅਤੇ ਉਸ ਤੋਂ ਬਾਅਦ ਤੁਸੀਂ ਦੇਖ ਹੀ ਸਕਦੇ ਹੋ।
ਕੋਈ ਜਿੱਦਾਂ ਬਾਈ ਕੋਈ ਉਹਨਾਂ ਦੇ ਨਾਲ ਰਹਿੰਦਾ ਸੀਗਾ, ਉਹਨਾਂ ਨੇ ਨਾਲ ਕੋਈ ਗੱਲਬਾਤ ਹੋਈ ਤੁਹਾਡੀ, ਜਾਂ ਉਹਨੂੰ ਕੋਈ ਕਿਹਾ ਹੋਵੇ, ਜਾਂ ਜਿਵੇਂ ਤੰਗ ਪਰੇਸ਼ਾਨੀ ਦੀ ਗੱਲ ਆ ਵੀ ਕੰਮ ਨਹੀਂ ਮਿਲਦਾ, ਜਾਂ ਉਹਨੂੰ ਕਿਹਾ ਹੋਵੇ ਮੈਨੂੰ ਕੰਮ ਦਵਾ ਦਿਓ, ਕੋਈ ਅੱਗੇ ਪਿੱਛੇ ਗੱਲ ਹੋਈ ਹੋਵੇ ਕੋਈ?
ਨਹੀਂ, ਗੱਲ ਵੈਸੇ ਉਹ ਮੁੰਡਿਆਂ ਕੋਲੇ ਹੁਣ ਮੇਰੀ ਸਿਸਟਰ ਹੀ ਆ, ਪਹਿਲਾਂ ਓਨਟਾਰੀਓ ਸੀ, ਬਰੈਂਪਟਨ 'ਚ ਉਹਨਾਂ ਕੋਲ ਹੀ ਰਹਿੰਦਾ ਸੀ, ਉਹ ਵੀ ਉਹਨਾਂ ਐਡਮਿੰਟਨ ਸ਼ਿਫਟ ਹੋ ਗਏ ਸੀ।
ਜੀ। ਹੂੰ।
ਉਹਨਾਂ ਨਾਲ ਗੱਲ ਐਂ ਤਾਂ ਕਰਦਾ ਰਿਹਾ, ਹੁਣ ਉੱਥੇ ਜਾ ਕੇ ਵੀ ਆਏ ਆ ਨਾ, ਮੁੰਡਿਆਂ ਨਾਲ ਵੀ ਗੱਲਬਾਤ ਉਹਨਾਂ ਨੇ ਕੀਤੀ ਆ, ਕੋਈ ਵੀ ਉਹ ਚੀਜ਼ ਦਾ ਕੁਛ ਨਹੀਂ। ਉਹ ਕਹਿੰਦੇ ਸਾਨੂੰ ਕਦੇ ਕੋਈ ਚੀਜ਼ ਦੱਸੀ ਨਹੀਂ ਇਹਨੇ। ਉਹ ਕਹਿੰਦੇ ਸਗੋਂ ਅਸੀਂ ਇਹਨੂੰ ਕਹਿੰਦੇ ਜੇ ਤੂੰ ਕੰਮ ਦਾ, ਜੇ ਕੋਈ ਕੰਮ ਤੇਰੇ ਕੋਲ ਹੈ ਘੱਟ ਹੈ ਜਾਂ ਭਾਰਾ ਹੈ, ਕੋਈ ਨਹੀਂ ਹੁੰਦਾ ਕਈ ਵਾਰੀ ਬੰਦੇ ਤੋਂ ਵੀ, ਜਾਂ ਤੈਨੂੰ ਲੱਗਦਾ ਵੀ ਮਿਹਨਤ ਜ਼ਿਆਦਾ ਵੀ ਆਪਾਂ ਕੰਮ ਚੇਂਜ ਕਰ ਲਾਂਗੇ, ਵੀ ਵਾਧੂ ਸੀਗੇ ਉੱਥੇ।
ਹੂੰ। ਹੂੰ। ਜੀ।
ਹੁਣ ਚਲੋ ਗਾਂਹ ਦੀ ਗਾਂਹ ਹੁੰਦਾ ਹੀ ਆ ਵੀ ਥੋੜ੍ਹਾ ਜਿਹਾ ਉੱਧਰ ਹੈਗਾ ਫਰਕ ਜੇ ਬਰੈਂਪਟਨ 'ਚ, ਆਪਾਂ ਨੂੰ ਵੀ ਪਤਾ। ਅਤੇ ਪਰ ਗੱਲ ਜੇ ਕਿਸੇ ਕੋਲੇ ਕਰਦਾ ਫੇਰ ਹੀ ਹੁੰਦਾ ਵੀ ਇੰਨਾ ਕਿਸੇ ਕੋਲੇ ਨਾ ਉਹਨਾਂ ਕੋਲੇ ਗੱਲ ਕੀਤੀ ਇਹਨੇ, ਉਹ ਮੁੰਡਿਆਂ ਕੋਲੇ ਵੀ, ਵੀ ਜਾਂ ਯਾਰ ਮੈਨੂੰ ਵੀ ਕੋਈ ਲੋੜ ਆ ਹੈ ਨਾ, ਵੀ ਕੋਈ ਗੱਲ ਕਿਸੇ ਕੋਲੇ ਵੀ ਨਹੀਂ ਕੀਤੀ।
ਹੂੰ। ਆ ਬਾਈ ਜਿਵੇਂ 2 ਕੁ ਸਾਲ ਹੋ ਗਏ ਲਗਭਗ ਗਿਆ ਨੂੰ, ਇੱਕ ਵਾਰ ਆਇਆ ਇੱਥੇ ਜਾਂ ਉੱਥੇ ਹੀ?
ਨਹੀਂ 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 ਬਈ, ਕਦੇ ਨਹੀਂ ਆਇਆ।
ਹੂੰ। ਆਇਆ ਨਹੀਂ ਹਜੇ ਤੱਕ।
ਨਹੀਂ ਬਈ।
ਹੂੰ, ਜਾਂ ਆਉਣ ਬਾਰੇ ਸੋਚਦਾ ਹੋਵੇ ਤੂੰ ਪਹਿਲਾਂ ਬਾਅਦ?
ਸੋਚਦਾ ਸੀ ਬਈ, ਮੈਨੂੰ ਕਹਿੰਦਾ ਸੀ ਵੀ ਮੈਂ ਮਹੀਨੇ ਕੁ ਤੱਕ ਆਊਂਗਾ, ਵੀ ਤੁਸੀਂ ਮੈਨੂੰ ਲੈਣ ਆ ਜਿਓ।
ਹੂੰ। ਹੂੰ।
ਇੰਨੀ ਉਹਨੇ ਗੱਲ ਕਹੀ ਸੀ ਮੈਨੂੰ, ਮੈਂ ਕਿਹਾ ਵੀ ਮੈਂ ਲੈਣ ਆ ਜਾਊਂਗਾ ਤੁਹਾਨੂੰ।
ਠੀਕ ਹੈ, ਵੀ ਆਉਣ ਬਾਰੇ ਵੀ ਗੱਲਬਾਤ ਕਰਦਾ ਸੀ।
ਹਾਂਜੀ ਹਾਂਜੀ, ਕਰਦਾ ਸੀਗਾ।
ਹੂੰ।
ਅਸੀਂ ਉਹਨੂੰ ਕਿਹਾ ਵੀ ਸੀ ਜੇ ਤੇਰਾ ਨਹੀਂ ਜੀਅ ਲੱਗਦਾ ਵੀ ਸਾਨੂੰ ਦੱਸ ਦੇ, ਅਸੀਂ ਤੇਰੀ ਇੱਧਰ ਦੀ ਟਿਕਟ ਕਰਾ ਦਿੰਦੇ ਹਾਂ, ਵੀ ਤੂੰ ਇੱਧਰ ਆ ਜਾ।
ਹੂੰ।
ਹਾਂਜੀ,
ਕਦੇ ਕਿਹਾ ਉਹਨੇ ਮਤਲਬ ਜੀਅ ਨਹੀਂ ਲੱਗਦਾ ਜਾਂ ਰਹਿਣ ਨੂੰ ਦਿਲ ਨਹੀਂ ਕਰਦਾ ਜਾਂ ਮਾਹੌਲ ਹੋਰ ਆ ਜਾਂ ਇੱਥੋਂ ਦਾ ਹੋਰ ਆ, ਇੱਦਾਂ ਕੁਛ?
ਇਹ ਇੱਕ ਅੱਧੀ ਵਾਰੀ ਉਹਨੇ ਕਿਹਾ ਜੀ।
ਹੂੰ।
ਉਹ ਵੀ ਨੋਰਮਲ ਵੀ ਉਹ ਜਗ੍ਹਾ ਦਾ ਕਿਹਾ ਵੀ ਜਿਵੇਂ ਬਰੈਂਪਟਨ ਤੋਂ ਕੈਲਗਰੀ ਗਿਆ
ਹਾਂਜੀ, ਨੋਰਮਲ ਜਗ੍ਹਾ ਦਾ ਕਿਹਾ ਸੀਗਾ।
ਹੂੰ।
ਉਦੋਂ ਵੀ ਇੱਕ ਦੋ ਵਾਰੀ ਕੋਈ ਫਰੈਂਡ ਨੂੰ ਕਹਿੰਦਾ ਯਾਰ ਇੱਥੇ ਥੋੜ੍ਹਾ ਜਿਹਾ ਨਾ ਜੀਅ ਨਹੀਂ ਲੱਗਦਾ ਨਾ, ਮੈਂ ਕਹਿੰਦਾ ਵੀ ਵੇਖੂੰਗਾ ਬਰੈਂਪਟਨ ਹੀ ਜਾਣਾ। ਉਹ ਕਹਿੰਦਾ ਵੀ ਚੱਲ ਤੂੰ ਦੇਖ ਲੈ ਨਾ ਵੀ ਇੱਧਰ ਵੀ ਗੱਲ ਹੋਈ ਉਦੋਂ ਜਦੋਂ ਕੈਲਗਰੀ ਜਾਣ ਬਾਰੇ ਵੀ ਕੀਤਾ ਇੱਥੇ ਵੀ ਮਤਲਬ ਉਹਨੇ ਆਪਦੇ ਬ੍ਰਦਰ ਨਾਲ ਲਾਓ ਵੀ ਹੈ ਨਾ, ਮੈਨੂੰ ਪੁੱਛਿਆ, ਮੈਂ ਕਿਹਾ ਵੀ ਯਾਰ ਹੁਣ ਇਹ ਚੀਜ਼ ਆਪਾਂ ਨੂੰ ਕੀ ਪਤਾ, ਤੈਨੂੰ ਉੱਧਰ ਦਾ ਤੈਨੂੰ ਪਤਾ ਵੀ ਜਿੱਥੇ ਤੇਰੀ ਸੈਟਿੰਗ ਹੁੰਦੀ ਹੈ ਵੀ ਤੂੰ ਕਰ ਲਾ, ਜੇ ਉੱਧਰ ਜਾਣਾ ਜਿੱਥੇ ਵੀ ਤੈਨੂੰ ਪਤਾ ਕੰਮ ਮਿਲਦਾ ਜਾਂ ਜੋ ਵੀ ਸਰਦਾ ਤੇਰਾ ਆਪਦੇ ਅਕੋਰਡਿੰਗ ਤੂੰ ਵੇਖ, ਵੀ ਜੇ ਕੋਈ ਸਾਨੂੰ ਸਾਡੇ ਤੱਕ ਕੰਮ ਆ ਕੋਈ ਲੋੜ ਹੈ ਦੱਸ ਦੇ।
ਹੂੰ।
ਉਦੋਂ ਵੀ ਫੁੱਫੜ ਵਰਗੇ ਨੇ ਇਹ ਵੀ ਕਿਹਾ ਵੀ ਜੇ ਤੈਨੂੰ ਕੋਈ ਕੰਮ ਨਹੀਂ ਹੁੰਦਾ ਤੂੰ ਵੀ ਇਹ ਵੀ ਨਹੀਂ ਆਪਾਂ ਵੀ ਤੂੰ ਜੋ ਤੇਰਾ ਜੇ ਨਹੀਂ ਜੀਅ ਲੱਗਦਾ ਤੂੰ ਦਫਾ ਕਰ ਆ ਜਾ, ਟਿਕਟ ਤੇਰੀ ਕਰਵਾ ਦਿੰਦੇ।
ਬਿਲਕੁਲ।
ਇਹ ਵੀ ਨਹੀਂ ਵੀ ਕੋਈ ਘਰੋਂ ਉਹਨੂੰ ਕੋਈ ਟੈਨਸ਼ਨ ਹੋਊਗੀ ਜਾਂ ਮੈਨੂੰ ਘਰ ਦੇ ਕੀ ਕਹਿਣਗੇ।
ਜਿਵੇਂ ਕਈ ਵਾਰ ਹੁੰਦਾ ਕਿ ਮਤਲਬ ਪੈਸੇ ਭੇਜਾਂ ਮੈਂ ਕਮਾਈ ਕਰਾਂ, ਜਾਂ ਬੰਦਾ ਆਪ ਸੋਚ ਲੈਂਦਾ ਹਨਾ ਕਿ ਯਾਰ ਪਰਿਵਾਰ ਨੇ ਭੇਜਿਆ ਵੀ ਮੈਂ ਕੁਝ ਕਰ ਨਹੀਂ ਰਿਹਾ, ਇੱਦਾਂ ਦਾ ਕੁਝ ਮਨ 'ਚ।
ਕੋਈ ਪ੍ਰੈਸ਼ਰਾਈਜ਼ ਕਰਕੇ ਨਹੀਂ ਰੱਖਿਆ ਗਿਆ।
ਉਹ ਮਨ 'ਚ ਉਹ ਤਾਂ ਵੀਰੇ ਮੰਨ ਕੇ ਚਲੋ ਉਹੀ ਚੀਜ਼ ਨਾਲ ਪ੍ਰੈਸ਼ਰ ਹੋਈ ਗਿਆ ਨਾ ਉਹਨੂੰ ਆਪਦੇ ਅੰਡਰ ਆਪਦੇ ਆਪ ਹੀ ਹੋਈ ਗਿਆ ਵੀ ਗੱਲ ਕਿਸੇ ਨਾਲ ਸ਼ੇਅਰ ਕਰਦਾ ਕੋਈ ਫੈਮਿਲੀ ਨਾਲ ਵੀ ਅੱਗੋਂ ਫੈਮਿਲੀ ਆਪਾਂ ਨੂੰ ਵੀ ਪਤਾ ਵੀ ਕੌਣ ਮਾਂ ਪਿਓ ਕਿਹੜਾ, ਵੀ ਆਪਾਂ ਹੋਰ ਨਹੀਂ ਕਹਿ ਸਕਦੇ, ਆਪਣੇ ਇੱਧਰ ਇੰਡੀਆ ਦਾ ਤਾਂ ਆਪਾਂ ਦੇਖਦੇ ਹੀ ਹਾਂ ਵੀ ਕਿਹੜਾ ਮਾਂ ਪਿਓ ਕਹਿੰਦਾ, ਭਾਵੇਂ ਕੁਛ ਵੀ ਨਾ ਹੋਵੇ ਅਗਲਾ ਕਹਿੰਦਾ ਕੋਈ ਨਾ ਵੀ ਜਦੋਂ ਜਿਉਂਦੇ ਜੀ ਸਭ ਕੁਛ ਚੱਲੀ ਜਾਂਦਾ, ਵੀ ਕੋਈ ਆਪਣੇ ਪੰਜਾਬ 'ਚ ਤਾਂ ਭੁੱਖਾ ਸੌਂਦਾ ਨਹੀਂ ਵੀਰੇ, ਇੰਨਾ ਕੁ ਤਾਂ ਹੈਗਾ ਵੀ ਕੋਈ ਫੈਮਿਲੀ ਇਹ ਤਾਂ ਹੈ ਨਹੀਂ ਕੋਈ ਪੈਸੇ ਪਿੱਛੇ ਜੇ ਆਪਾਂ ਕਹਿ ਦਈਏ ਆਪਾਂ ਨੂੰ ਇੱਧਰੋਂ ਪ੍ਰੈਸ਼ਰ ਕੋਈ ਉਹ ਜਿਹਾ ਨਹੀਂ ਸੀ, ਬਸ ਉਹ ਆਪਦੇ ਮਨ 'ਚ ਹੀ ਕੋਈ ਡਿਪਰੈਸ਼ਨ ਲੈ ਗਿਆ, ਗੱਲ ਕੋਈ ਦੱਸੀ ਨਹੀਂ ਵੀ ਕੋਈ ਜਾਂ ਬੇਰੁਜ਼ਗਾਰੀ ਦੀ ਲਾ ਲਓ ਵੀ ਜਾਂ ਮੇਰਾ ਬਣਦਾ ਨਹੀਂ ਕੁਛ ਜਾਂ ਮੈਨੂੰ ਹਜੇ ਕੋਈ ਕੰਮ ਨਹੀਂ ਇੰਨਾ ਚੱਲਦਾ ਹੈ ਨਾ ਵੀ ਜਾਂ ਮੈਂ ਘਰੇ ਨਹੀਂ ਐਂ ਕਰਦਾ।
ਹੂੰ। ਹੂੰ। ਬਿਲਕੁਲ। ਹੂੰ। ਬਿਲਕੁਲ। ਹੂੰ।
ਉਹ ਚਲੋ ਆਪਦੀ ਆਪ 'ਚ ਹੀ ਸੋਚੀ ਗਿਆ, ਜੇ ਗੱਲ ਕੋਈ ਪਤਾ ਹੁੰਦੀ ਤਾਂ ਫਿਰ ਤਾਂ ਇੰਨਾ ਕੋਈ ਗੱਲ ਬਣ ਹੀ ਨਹੀਂ ਦਿੰਦਾ ਸੀ।
ਹੂੰ।
ਇਹ ਛੋਟੀ ਕਰਕੇ ਥੋੜ੍ਹਾ 22 ਸਾਲ ਦੀ ਏਜ ਸੀਗੀ, ਜਿਵੇਂ ਮੰਨ ਲਓ ਪਲੱਸ 2 ਕਰਕੇ ਬੱਚਾ ਜਾਂਦਾ ਘਰੋਂ ਬਾਹਰ ਵੀ ਘੱਟ ਨਿਕਲਦਾ ਸੀ, ਇੱਥੇ ਵੀ ਰਿਜ਼ਰਵ ਨੇਚਰ ਦਾ ਸੀਗਾ, ਆਂਢ ਗੁਆਂਢ ਵੀ ਰਹਿੰਦਾ ਸੀਗਾ, ਜਿਵੇਂ ਮੰਨ ਲਓ ਮੋਸਟਲੀ ਪਿਆਰ ਨਾਲ ਜਵਾਕਾਂ ਨਾਲ ਹੀ ਬੋਲਣਾ, ਜਵਾਕਾਂ ਨਾਲ ਵਧੀਆ ਮਿਲਦਾ ਜੁਲਦਾ ਸੀਗਾ।
ਹੂੰ। ਠੀਕ ਹੈ। ਹੂੰ।
ਜੋ ਮੇਰਾ ਮਨ ਕਹਿੰਦਾ ਵੀ ਉੱਥੇ ਕੀ ਹੋਇਆ ਕਿ ਏਜ ਛੋਟੀ ਕਰਕੇ ਉਹਨੇ ਕਿਸੇ ਨਾਲ ਗੱਲ ਖੁੱਲ੍ਹ ਕੇ ਸ਼ੇਅਰ ਨਹੀਂ ਕੀਤੀ।
ਹੂੰ।
ਜੇ ਗੱਲ ਮੰਨ ਲਓ ਸ਼ੇਅਰ ਕਰਦਾ ਕੋਈ ਨਾਲ ਦੇ ਨਾਲ ਕਰਦਾ, ਜਿਵੇਂ ਇਹਨਾਂ ਦੇ ਰਿਲੇਟਿਵ ਸੀਗੇ ਉੱਥੇ, ਉਹਨਾਂ ਨੂੰ ਮਿਲਦਾ, ਸਾਡੇ ਪਿੰਡ ਤੋਂ ਵੀ ਸੀਗੇ ਮੁੰਡੇ PR ਨੇ ਪਹਿਲਾਂ ਉੱਥੇ ਗਏ ਵੇ, ਉਹਨਾਂ ਨਾਲ ਕਿਤੇ ਮਿਲਦਾ, ਉਹਨਾਂ ਨੂੰ ਵੀ ਨਹੀਂ ਪਤਾ ਸੀਗਾ ਵੀ ਇੱਥੇ ਆਇਆ ਹੋਇਆ।
ਜੀ।
ਜੇ ਮਿਲ ਲੈਂਦਾ ਮੰਨ ਲਓ ਬੈਠ ਕੇ ਗੱਲਬਾਤ ਕਰਦੇ, ਕਿਤੇ ਨਾ ਕਿਤੇ ਪ੍ਰੈਸ਼ਰ ਰਿਲੀਜ਼ ਹੁੰਦਾ ਨਾ।
ਬਿਲਕੁਲ।
ਉਹ ਏਜ ਦਾ ਫੈਕਟਰ ਵੀ ਕਹਿ ਸਕਦੇ ਹਾਂ ਵੀ ਸਟਰੈਸ ਆਪਣੇ ਉੱਪਰ ਹੀ ਲੈ ਗਿਆ, ਘਰਦਿਆਂ ਨੂੰ ਵੀ ਨਹੀਂ ਦੱਸਿਆ ਗਾ।
ਬਿਲਕੁਲ।
ਮੇਨ ਰੀਜ਼ਨ ਇਹ ਵੀ ਹੋ ਸਕਦਾ ਜੀ। ਬਾਕੀ ਇਨਵੈਸਟੀਗੇਸ਼ਨ 'ਚ ਪਤਾ ਚੱਲ ਜਾਏਗਾ ਜੋ ਨਿਕਲ ਕੇ ਸਾਹਮਣੇ ਆਊਗਾ।
ਹੂੰ।
ਹਾਂਜੀ,
ਕੁਝ ਹੋਰ ਵੀ ਹੋ ਸਕਦਾ ਬਈ, ਕੀ ਪਤਾ ਕੁਝ ਹੋਰ ਵੀ ਨਿਕਲ ਸਕਦਾ ਇਹਦੇ ਕੇਸ ਦੇ ਵਿੱਚ।
ਇਹ ਤਾਂ ਹੁਣ ਹੀ ਪੁਲਿਸ ਹੀ ਦੱਸੂ, ਇਨਵੈਸਟੀਗੇਸ਼ਨ ਚੱਲ ਰਹੀ ਹੈ ਜੀ ਉੱਧਰ।
ਹੂੰ। ਹੂੰ। ਮੈਂ ਤੁਸੀਂ ਆਖਿਆ ਕਿ ਉਹਦੇ ਮਨ ਦੇ ਵਿੱਚ ਕੁਝ ਨਹੀਂ ਸੀਗਾ, ਕਦੇ ਦੱਸਿਆ ਨਹੀਂ।
ਹਾਂਜੀ, ਦੱਸਦਾ ਤਾਂ ਹੈ ਨਹੀਂ ਸੀ ਕਿਸੇ ਨੂੰ, ਬਸ ਜਦੋਂ ਵੀ ਗੱਲ ਕਰਦਾ ਸੀ ਪੂਰੀ ਹੱਸ ਕੇ ਕਰਦਾ ਸੀ। ਹੁਣ
ਵੈਸੇ ਇਹ ਗੱਲ ਆਈ ਕਿੱਥੋਂ ਆ ਕਿ ਮਤਲਬ ਨੌਕਰੀ ਕਰਕੇ ਤੰਗ ਪਰੇਸ਼ਾਨ ਸੀਗਾ, ਜਾਂ ਕਿਉਂਕਿ ਉਹਨੇ ਦੱਸਿਆ ਨਹੀਂ ਹੋਣਾ ਖੁਦ ਨੇ, ਤਾਂ ਹੋਰ ਕਿੱਥੋਂ ਪਤਾ ਲੱਗੀ ਗੱਲ ਬਈ ਇਹ?
ਇਹ ਉਹਨੇ ਆਪ ਹੀ ਕਿਹਾ ਸੀ ਵੀ ਇੱਧਰ ਕੰਮ ਘੱਟ ਆ, ਆਪਾਂ ਨੂੰ ਬਾਕੀ ਆਪ ਨੂੰ ਹੀ ਪਤਾ ਵੀ ਕੈਨੇਡਾ 'ਚ ਕਿੰਨਾ ਕੁ ਕੰਮ ਆ।
ਹੂੰ ਜੀ।
ਹਾਂਜੀ।
ਠੀਕ ਹੈ
ਬਾਕੀ ਕਿਉਂਕਿ ਉਹ ਜੋ ਵੀ ਆਪਾਂ ਨੂੰ ਹੁਣ ਪਤਾ ਹੀ ਹੁੰਦਾ ਵੀਰੇ ਹੈ ਨਾ, ਜੋ ਕੋਈ ਮੰਨ ਲਓ ਫੀਸ ਵਗੈਰਾ ਦਾ ਸੀ, ਜੋ ਵੀ
ਜੀ।
ਹਾਂਜੀ।
ਹੁੰਦਾ ਬੰਦੇ ਨੂੰ ਆਪਾਂ ਨੂੰ ਪਤਾ ਜਵਾਕ ਦਾ ਹੁੰਦਾ ਵੀ ਕਿੰਨਾ ਕੁ ਕੰਮ ਮਿਲਦਾ।
ਹੂੰ
ਵੀ ਮੰਨ ਕੇ ਚੱਲੋ ਹੁਣ 2 ਸਾਲ ਗਿਆ ਨਾ, ਵੀ 2-3 ਮਹੀਨੇ ਕੰਮ ਮਿਲਿਆ ਜਵਾਕ ਨੂੰ ਨਾ, ਵੀ ਉਹ ਚੀਜ਼ ਆਪਾਂ ਨੂੰ ਵੀ ਪਤਾ ਵੀ ਉਹ ਚੀਜ਼ ਦਾ ਥੋੜ੍ਹੀ ਜਿਹੀ ਟੈਨਸ਼ਨ ਲੈ ਗਿਆ। ਇੱਕ ਉਹਦਾ ਨੇਚਰ ਹੀ ਇੱਦਾਂ ਸੀ। ਉਹ ਇੱਥੇ ਵੀ ਸੀ, ਕੋਈ ਗੱਲ ਮੰਨ ਕੇ ਚੱਲੋ ਜੇ ਉਹਨੂੰ ਕੋਈ ਚੀਜ਼ ਦੀ ਜ਼ਰੂਰਤ ਹੁੰਦੀ ਆ, ਉਹ ਮੂੰਹੋਂ ਨਹੀਂ ਕਹਿੰਦਾ ਸੀ।
ਹੂੰ
ਆਪਾਂ ਕਹਿ ਦਿੰਦੇ ਹਾਂ ਬੱਚਾ ਜਿੱਦ ਕਰਦਾ ਵੀ ਯਾਰ ਮੈਂ ਆਹ ਚੀਜ਼ ਲੈਣੀ ਹੈ, ਉਹ ਇਹ ਚੀਜ਼ ਦਾ ਬਹੁਤ ਸੋਚਦਾ ਸੀ ਵੀ ਹੋ ਸਕਦਾ ਕੋਈ ਉਹੀ ਉਹਨੂੰ ਲੈ ਕੇ ਵੀ ਉੱਥੇ ਅੰਦਰੋਂ ਅੰਦਰ ਰਹੀ ਗਿਆ, ਕਿਸੇ ਕੋਲੇ ਕੋਈ ਫੈਮਿਲੀ ਕੋਲੇ ਵੀ ਨਹੀਂ ਸ਼ੇਅਰ ਕਰ ਸਕਿਆ, ਵੀ ਆਪਦੇ ਮਨ ਦੇ ਡਰ ਨਾਲ ਹੀ ਉਹਨੂੰ ਹੋਈ ਗਿਆ ਵੀ ਅੰਦਰੋਂ ਡਿਪਰੈਸ਼ਨ ਹੋਈ ਗਿਆ, ਜਾਂ ਹੋ ਸਕਦਾ ਕੋਈ ਮੈਂਟਲੀ ਕੋਈ ਉਹਨੂੰ ਹੋਈ ਗਿਆ ਅੰਦਰੋਂ ਅੰਦਰ ਹੀ ਵੀ।
ਹੂੰ
ਬਾਕੀ ਆਪਾਂ ਕੁਛ ਕਹਿ ਨਹੀਂ ਸਕਦੇ, ਆਪਾਂ ਕਿਸੇ 'ਤੇ ਕੋਈ ਇਲਜ਼ਾਮ ਲਾ ਦਈਏ ਨਾ, ਵੀ ਆਪਾਂ ਉਹ ਚੀਜ਼ ਨਹੀਂ ਕਰ ਸਕਦੇ।
ਹੂੰ ਜੀ।
ਬਾਕੀ
ਹੁਣ ਇਸ ਤੋਂ ਬਾਅਦ ਮਤਲਬ ਕੀ ਪ੍ਰੋਸੀਜਰ ਹੈ ਉੱਥੋਂ ਦਾ, ਮਤਲਬ ਬੋਡੀ ਹੈ ਜਿਹੜੀ ਇੱਥੇ ਲੈ ਕੇ?
ਹਾਂ, ਬੋਡੀ ਦਾ ਇੱਥੇ ਲਿਆਉਣ ਦਾ ਪ੍ਰੋਸੀਜਰ ਚੱਲ ਰਿਹਾ ਵੀ ਚਲੋ ਇੱਕ ਉਹ ਆਇਆ ਸਾਈਟ ਦੇ ਜਗ੍ਹਾ ਜ਼ਰੀਏ ਵੀ ਪੇਮੈਂਟ ਦਾ ਹੋ ਰਿਹਾ ਨਾ, ਵੀ ਕਾਫੀ ਬਹੁਤ ਲੋਕਾਂ ਨੇ ਮਦਦ ਕੀਤੀ ਹੈ। ਵੀ ਬਾਕੀ ਹੁਣ ਉੱਥੇ ਜੋ ਕਾਰਵਾਈ ਉਹਨਾਂ ਦੀ ਪੁਲਿਸ ਨੇ ਬੋਡੀ ਰਿਲੀਜ਼ ਕਰ ਦਿੱਤੀ ਹੈ। ਵੀ ਬਾਕੀ ਉਸ ਤੋਂ ਬਾਅਦ ਹੁਣ ਤਾਂ ਫਿਊਨਰਲ ਹੋਮ 'ਚ ਆ, ਉੱਥੋਂ ਵੀ ਉਹਨਾਂ ਦੇ ਹੁਣ 2-3 ਛੁੱਟੀਆਂ ਕਰਕੇ ਉਹ ਉਹਦੀ ਡਾਕੂਮੈਂਟ ਦੀ ਕਾਰਵਾਈ ਕਰੀ ਜਾਂਦੇ ਆ ਵੀ ਉਹ ਇੱਧਰ ਭੇਜਣਗੇ, ਕੋਈ 10-15 ਦਿਨ ਦਾ ਟਾਈਮ ਕਹਿੰਦੇ ਆ।
ਠੀਕ ਹੈ
ਬਾਕੀ ਜੋ ਐਜ਼ ਪਰ ਪ੍ਰੋਸੈਸ ਉਹਨਾਂ ਦੀ ਕੋਈ ਫੀਸ ਵਗੈਰਾ ਹੈਗੀ ਆ, ਉਹ ਅਸੀਂ ਥੈਂਕਫੁਲ ਹਾਂ ਸਾਰੇ ਜਿੰਨੇ ਵੀ ਮੇਰੇ ਸੱਜਣ ਵੀਰ ਭਰਾ ਨੇ ਸਾਰਿਆਂ ਨੇ। ਦੇਖੋ, ਜਦੋਂ ਸਾਈਟ ਅਸੀਂ ਲਾਂਚ ਕੀਤੀ, ਬਣਾਈ ਹੈ, ਉਹਦੇ 48 ਘੰਟੇ ਦੇ ਵਿੱਚ ਵਿੱਚ ਜੋ ਟਾਰਗੇਟ ਰੱਖਿਆ ਸੀਗਾ ਉਹ ਪੂਰਾ ਕਰਤਾ ਹੈਗਾ।
ਜੀ। ਹੂੰ ਕਿੰਨਾ ਕਿੰਨਾ ਖਰਚਾ ਸੀਗਾ ਬਈ, ਉਹ ਫੀਸ ਕਿੰਨੀ ਸੀਗੀ?
ਠੀਕ ਹੈ, ਪੈਸੇ ਅਪਰੋਕਸੀਮੇਟ ਦੱਸ ਰਹੇ ਆ ਕੋਈ 20-22 ਹਜ਼ਾਰ ਡਾਲਰ ਦੀ, ਜਾਣੀ ਕਿ ਵੀ ਘੱਟੋ ਘੱਟ ਇੰਨਾ ਐਸਟੀਮੇਟ ਲਾ ਕੇ ਚੱਲਦੇ ਪਏ ਆ ਵੀ ਆ ਜਾਏਗਾ ਖਰਚਾ।
ਵੀ ਨੋਰਮਲ ਦੱਸਦੇ ਵੀ ਇਹ ਤੋਂ ਉੱਤੇ ਵੀ ਆ ਸਕਦਾ।
ਨੋਰਮਲ ਹੈ, ਇਸ ਤੋਂ ਉੱਪਰ ਵੀ ਆ ਸਕਦਾ ਕਿਉਂਕਿ ਸ਼ਿਪਮੈਂਟ ਦੇ ਕੋਈ ਚਾਰਜਸ ਐਕਸਟਰਾ। ਉਹਨਾਂ ਨੇ ਇਹ ਗੱਲ ਕਹੀ ਹੈ ਵੀ ਕੋਈ ਤੁਸੀਂ 35-40 ਹਜ਼ਾਰ ਡਾਲਰ ਦਾ ਅਰੇਂਜ ਕਰਕੇ ਰੱਖੋ ਵੀ ਇਸ ਤੱਕ ਇੱਥੋਂ ਤੱਕ ਖਰਚਾ ਆ ਸਕਦਾ। ਅਤੇ ਥੈਂਕਫੁਲ ਆ ਸਾਰੇ ਲੋਕਾਂ ਦਾ ਜਿਨ੍ਹਾਂ ਨੇ ਵੀ, ਕਿਸੇ ਨੇ ਵਿਚਾਰੇ ਨੇ ਆਪਣੀ ਮਿਹਨਤ 'ਚੋਂ $5, ਕਿਸੇ ਨੇ $10, ਜਿੰਨੇ ਵੀ ਜੋਗੇ ਸੀਗੇ, ਬਹੁਤ ਲੋਕਾਂ ਨੇ ਹੈਲਪ ਕੀਤੀ ਹੈ। ਅਸੀਂ ਉਹਨਾਂ ਦਾ ਵੀ ਥੈਂਕਫੁਲ ਹਾਂ। 1000 ਪਲੱਸ ਲੋਕ ਡੋਨੇਸ਼ਨ ਦੇ ਚੁੱਕੇ ਨੇ, ਅਸੀਂ ਉਹਨਾਂ ਦਾ ਬਹੁਤ ਧੰਨਵਾਦ ਕਰਦੇ ਹਾਂ। ਪਰਮਾਤਮਾ ਕਰੇ ਇੱਦਾਂ ਤੋਂ ਕਿਸੇ 'ਤੇ ਵੀ ਇੱਦਾਂ ਦੀ ਕਿਸੇ ਦੇ ਬੱਚੇ ਦੀ ਨੌਬਤ ਨਾ ਆਵੇ, ਤੰਦਰੁਸਤ ਵਸਣ ਸਾਰੇ, ਜ਼ਿੰਦਗੀ ਖੁਸ਼ਹਾਲ ਹੋਵੇ। ਅਤੇ ਮੈਂ ਇਹੀ ਗੁਜ਼ਾਰਿਸ਼ ਕਰੂੰਗਾ ਕਿ ਅੱਗੇ ਤੋਂ ਕੋਈ ਵੀ ਬੱਚਾ ਜਾਂਦਾ, ਜਾਣਾ ਤਾਂ ਹੈਗਾ ਹੀ ਆ, ਦੇਖੋ ਤਰੱਕੀ ਕਰਨ ਵਾਸਤੇ ਘਰ ਤਾਂ ਛੱਡਣੇ ਹੀ ਪੈਣਗੇ ਨਾ, ਇੱਥੇ ਨਹੀਂ ਤਾਂ ਕਿਤੇ ਵਿਦੇਸ਼ ਵਿੱਚ ਪਹਿਲਾਂ ਵੀ ਗਏ ਆਪਣੇ, ਹੁਣ ਵੀ ਜਾਂਦੇ ਨੇ ਬੱਚੇ। ਹਾਂ ਠੀਕ ਹੈ, ਘਰਦਿਆਂ ਨਾਲ ਗੱਲ ਜ਼ਰੂਰ ਸ਼ੇਅਰ ਕਰੋ। ਜੇ ਆਪਾਂ ਘਰਦਿਆਂ ਨੂੰ ਨਾ ਦੱਸਾਂਗੇ ਜਾਂ ਆਪਣੇ ਫਰੈਂਡ ਸਰਕਲ 'ਚ ਨਾ ਦੱਸਾਂਗੇ ਤਾਂ ਬੱਚੇ ਛੋਟੀ ਏਜ ਦੇ ਜਾ ਰਹੇ ਨੇ, ਪਲੱਸ 2 ਤੋਂ ਬਾਅਦ ਜਾ ਰਹੇ ਨੇ, ਉਹ ਡਿਪਰੈਸ਼ਨ ਦਾ ਮਰੀਜ਼ ਹੋ ਰਹੇ ਨੇ। ਅੱਗੇ ਵੀ ਕਈ ਖਬਰਾਂ ਸੁਣਦੇ ਆਪਾਂ, ਸਾਨੂੰ ਨਹੀਂ ਪਤਾ ਸੀ ਸਾਡੇ ਆਪਦੇ ਬੱਚੇ ਨਾਲ ਵੀ ਇੱਦਾਂ ਹੋਣੀ ਹੈ। ਅਤੇ ਮੈਂ ਇਹੀ ਗੁਜ਼ਾਰਿਸ਼ ਕਰੂੰਗਾ ਜਿੰਨੇ ਮੇਰੇ ਭਰਾ ਵੀਡੀਓ ਦੇਖ ਰਹੇ ਨੇ, ਮਾਂ ਪਿਓ ਨਾਲ ਜਾਂ ਆਪਣੇ ਫਰੈਂਡ ਸਰਕਲ 'ਚ ਜ਼ਰੂਰ ਸ਼ੇਅਰ ਕਰੋ ਯਾਰ। ਕਿਸੇ ਵੀ ਚੀਜ਼ ਦਾ ਹੱਲ ਨਹੀਂ ਹੈਗਾ ਸੁਸਾਈਡ ਕਰਨਾ। ਦੇਖੋ ਜ਼ਿੰਦਗੀ ਬਹੁਤ ਵੱਡੀ ਆ, ਸੰਘਰਸ਼ ਲੜਨਾ ਆਪਾਂ, ਤਰੱਕੀਆਂ ਫਿਰ ਮਿਲਣਗੀਆਂ, ਕੋਈ ਗੱਲ ਨਹੀਂ। ਘਰ ਦੇ ਔਖੇ ਹੋ ਕੇ ਭੇਜਦੇ ਆ, ਆਪਾਂ ਹੀ ਅੱਗੇ ਆਉਣਾ। ਕਦੇ ਵੀ ਜ਼ਿੰਦਗੀ 'ਚ ਹਾਰ ਨਹੀਂ ਮੰਨਣੀ, ਕੋਈ ਗੱਲ ਨਹੀਂ, ਚੰਗੇ ਮਾੜੇ ਦਿਨ ਆਉਂਦੇ ਰਹਿੰਦੇ ਆ, ਮਾੜੇ ਨਾਲ ਚੰਗੇ ਵੀ ਆਉਣਗੇ। ਦਿਲ ਨਹੀਂ ਛੱਡਣਾ, ਘਰਦਿਆਂ ਨਾਲ ਗੱਲ ਸ਼ੇਅਰ ਕਰੋ, ਸਭ ਕੁਛ ਹਰ ਇੱਕ ਚੀਜ਼ ਦਾ ਹੱਲ ਹੈਗਾ।